ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਤੇ ਦੇਖੋ ਕੋਇਲ ਦੀ ਕਿੰਨੀ ਪਿਆਰੀ ਆਵਾਜ਼ ਆ ਰਹੀ ਹੈ, ਹਨਾ। ਤੇ ਇੱਧਰ ਆਪਾਂ ਦਾਣਾ ਪਾਇਆ ਸੀਗਾ ਕਾਵਾਂ ਨੂੰ ਤੇ ਹੌਲੀ ਹੌਲੀ ਕਾਂ ਆਣੇ ਹੋ ਗਏ ਸੀ ਸ਼ੁਰੂ। ਇਹ ਆਪਣੇ ਦੋਸਤਾਂ ਯਾਰਾਂ ਨੂੰ ਬੁਲਾ ਰਹੇ। ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰਦੀ ਹਾਂ। ਤੇ ਆ ਦੇਖ ਲਓ, ਧੁੱਪ ਬਹੁਤ ਸੋਹਣੀ ਚੜ੍ਹ ਗਈ ਹੈ ਤੇ ਗਰਮੀ ਇੰਨੀ ਹੋਣ ਲੱਗ ਗਈ ਹੁਣ। ਆਹ ਦੇਖੋ ਕਿੰਨੇ ਕਾਂ ਉੱਡ ਉੱਡ ਕੇ ਆ ਰਹੇ ਨੇ। ਮੈਨੂੰ ਇੱਕ ਭੈਣ ਨੇ ਅਮਰੀਕਾ ਤੋਂ ਆਇਆ ਸੀ ਕਮੈਂਟ ਕਿ ਸਾਡੇ ਉੱਥੇ ਚਿੜੀਆਂ, ਘੁੱਗੇ ਵਗੈਰਾ ਆਉਂਦੇ। ਸਾਡੇ ਤਾਂ ਇੱਥੇ ਕਾਂ ਆਉਂਦੇ ਆ, ਛੋਟੀਆਂ ਗਲਹਿਰੀਆਂ, ਚਿੜੀਆਂ, ਲਾਲੜੀਆਂ ਵਗੈਰਾ ਆਉਂਦੀਆਂ ਨੇ। ਇੱਥੇ ਤਾਂ ਘੁੱਗੀਆਂ ਘਾਗੀਆਂ ਬਹੁਤ ਘੱਟ ਆਉਂਦੀਆਂ, ਕਦੀ ਕਦੀ ਆ ਜਾਂਦੇ ਆ ਕਬੂਤਰ ਵਗੈਰਾ। ਬਾਕੀ ਬਹੁਤ ਅੱਛਾ ਲੱਗਦਾ ਨਾ ਇਹਨਾਂ ਨੂੰ, ਜਿਵੇਂ ਖੁਸ਼ ਹੋ ਜਾਂਦੇ ਆ। ਪਾਣੀ ਭਰ ਕੇ ਰੱਖਿਆ ਕਰੋ, ਅੱਜ ਕੱਲ੍ਹ ਗਰਮੀ ਹੋਣ ਲੱਗ ਗਈ ਬਹੁਤ ਜ਼ਿਆਦਾ। ਤੇ ਆ ਦੇਖੋ ਕਿੰਨੀ ਸੋਹਣੀ ਕੋਇਲ ਦੀ ਆਵਾਜ਼ ਆ ਰਹੀ ਹੈ, ਤੁਹਾਨੂੰ ਵੀ ਸੁਣ ਰਹੀ ਹੋਣੀ, ਕੂੰ ਕੂੰ ਕਰ ਰਹੀ ਹੈ ਨਾ, ਕਿੰਨੀ ਪਿਆਰੀ ਲੱਗ ਰਹੀ ਹੈ।
ਤੇ ਲਓ ਜੀ, ਇੱਧਰ ਆਪਾਂ ਛੱਤ ਤੋਂ ਆ ਗਏ ਸੀ। ਮੈਂ ਕਿਹਾ ਚਲੋ ਝਾੜੂ ਪੋਚਾ ਕਰ ਲਈਏ, ਫਿਰ ਆਪਾਂ ਨਾਸ਼ਤੇ ਵਗੈਰਾ ਦੀ ਤਿਆਰੀ ਕਰਾਂਗੇ, ਠੀਕ ਹੈ ਜੀ। ਅੱਜ ਮੈਂ ਸਪੈਸ਼ਲ ਵੀਡੀਓ ਭੈਣਾਂ ਲਈ ਲੈ ਕੇ ਆਈ ਹਾਂ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਹੁੰਦੇ ਵੀ ਦੀਦੀ ਆਪਣੇ ਤੁਸੀਂ ਵਾਲਾਂ ਦਾ ਰਾਜ਼ ਦੱਸੋ ਤੇ ਮੇਰੇ ਵਾਲ ਕਿੱਦਾਂ ਕਾਲੇ ਰਹਿੰਦੇ ਆ, ਠੀਕ ਰਹਿੰਦੇ ਆ, ਬਿਲਕੁਲ ਝੜਦੇ ਵੀ ਨਹੀਂ ਹੈਗੇ, ਠੀਕ ਹੈ ਜੀ। ਕੀ ਕੀ ਮੈਂ ਆਪਣੇ ਵਾਲਾਂ ਲਈ ਪ੍ਰੋਡਕਟ ਯੂਜ਼ ਕਰਦੀ ਹਾਂ ਘਰ ਚੋਂ, ਰਸੋਈ ਦੇ ਵਿੱਚੋਂ ਹੀ, ਠੀਕ ਹੈ ਜੀ, ਬਿਲਕੁਲ ਦੇਸੀ ਨੁਕਤਾ। ਤੇ ਤੁਸੀਂ ਵੀ ਇਸੇ ਤਰ੍ਹਾਂ ਸੇਮ ਮੇਰੇ ਵਾਂਗੂ ਅਪਣਾਇਓ, ਠੀਕ ਹੈ ਜੀ।
ਤੇ ਆਹ ਦੇਖੋ ਜੀ ਕਿੱਡੀ ਮਸਤ ਜਿੰਦੀ ਹੈ, ਕਿੱਡੇ ਆਰਾਮ ਨਾਲ ਪਿਆ, ਇਹਨੂੰ ਕੋਈ ਫਿਕਰ ਨਹੀਂ ਹੈ। ਉੱਠ ਗਿਆ ਆਵਾਜ਼ ਸੁਣ ਕੇ? ਹੈ ਓਏ, ਤੂੰ ਤਾਂ ਬੜਾ ਮਸਤ ਪਿਆ ਹੋਇਆ ਸੀ। ਓ ਗੇਟ ਚ ਆਣਾ, ਚੱਲ ਬਾਹਰ।
ਵੈਸੇ ਵੀ ਨਾ ਸਾਡੇ ਉਮਰ ਤੋਂ ਪਹਿਲਾਂ ਵੀ ਕਈ ਵਾਰੀ ਚਿੱਟੇ ਵਾਲ ਹੋ ਜਾਂਦੇ ਆ ਤੇ ਉੱਦਾਂ ਵੀ ਹੋ ਜਾਂਦੇ ਆ। ਤੇ ਮੈਂ ਦੇਖਿਆ ਸਾਡੇ ਇੱਥੇ ਗੁਆਂਢ ਦੇ ਵਿੱਚ ਨਾ ਸੱਤਰ ਸੱਤਰ ਪਝੱਤਰ ਪਝੱਤਰ ਸਾਲ ਦੀਆਂ ਬੀਬੀਆਂ ਨੇ ਜਿਨ੍ਹਾਂ ਦੇ ਵਾਲ ਬਿਲਕੁਲ ਕਾਲੇ ਪਏ। ਤੇ ਕੀ ਯੂਜ਼ ਕਰਦੀਆਂ, ਮੈਂ ਉਹਨਾਂ ਕੋਲੋਂ ਪੁੱਛ ਕੇ ਹੀ ਯੂਜ਼ ਕਰਦੀ ਹਾਂ, ਉਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਤੇ ਵੀਡੀਓ ਬਿਲਕੁਲ ਯੂਜ਼ਫੁਲ ਹੈ ਤੁਹਾਡੇ ਲਈ। ਤੇ ਸੱਚੀ ਮੈਂ ਆਪਣੇ ਜੋ ਯੂਜ਼ ਕਰਦੀ ਹਾਂ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਕੀ ਕੀ ਪ੍ਰੋਡਕਟ ਲੈ ਕੇ ਆਈ ਹਾਂ ਸਾਰੇ ਤੁਹਾਡੇ ਨਾਲ ਸੇਮ ਤੁਹਾਨੂੰ ਦਿਖਾਵਾਂਗੀ, ਠੀਕ ਹੈ। ਤੁਸੀਂ ਵੀ ਸੇਮ ਇਦਾਂ ਹੀ ਬਣਾਇਓ ਤੇ ਆਪਣੇ ਵਾਲਾਂ ਲਈ ਯੂਜ਼ ਕਰਿਆ ਕਰੋ। ਬਾਹਰਲੇ ਜਿਹੜੀਆਂ ਚੀਜ਼ਾਂ ਨੇ ਇਹਨਾਂ ਤੋਂ ਬਚੋ, ਕਿਉਂਕਿ ਇਹ ਸਾਡੇ ਲਈ ਬਹੁਤ ਨੁਕਸਾਨਦਾਇਕ ਹੁੰਦੀਆਂ ਨੇ। ਇਸ ਕਰਕੇ ਨਾ ਮੈਂ ਵੀ ਆਪਣੀ ਹਰੀ ਮਹਿੰਦੀ, ਜੋ ਵੀ ਚੀਜ਼ਾਂ ਲਾਉਂਦੀ ਹੁੰਦੀ ਹਾਂ, ਜੋ ਜੋ ਪਾਊਡਰ ਮੈਂ ਘਰ ਯੂਜ਼ ਕਰਦੀ ਹਾਂ, ਮੈਂ ਤੁਹਾਡੇ ਨਾਲ ਸਾਰੇ ਉਸੇ ਤਰ੍ਹਾਂ ਤੁਹਾਨੂੰ ਸਾਰੇ ਕੁਝ ਦਿਖਾਉਂਗੀ। ਤੇ ਪੰਸਾਰੀ ਕੋਲੋਂ ਤੁਸੀਂ ਲੈ ਕੇ ਆਇਓ, ਸੇਮ ਇਦਾਂ ਹੀ ਬਣਾਇਓ, ਕੋਈ ਔਖਾ ਨਹੀਂ, ਬਿਲਕੁਲ ਟਾਈਮ ਨਹੀਂ ਲੱਗਦਾ। ਆਪਾਂ ਆਪਣੇ ਲਈ ਇੰਨਾ ਕੁ ਟਾਈਮ ਕੱਢ ਸਕਦੇ ਆਪਣੇ ਵਾਲਾਂ ਲਈ, ਠੀਕ ਹੈ ਜੀ। ਬਾਕੀ ਮੇਰੀ ਲਖਵਿੰਦਰ ਭੈਣ, ਬਹੁਤ ਸਾਰਾ thank you ਤੁਹਾਡਾ। ਪਿਆਰੇ ਪਿਆਰੇ ਲਾਈਕ ਕਮੈਂਟ ਸਾਰੇ ਜਣੇ ਇੱਦਾਂ ਹੀ ਕਰਦੇ ਰਿਹਾ ਕਰੋ।
ਤੇ ਲਓ ਗਾਇਜ਼, ਇੱਧਰ ਬਣਾਉਣ ਲੱਗੇ ਸੀ, ਸੌਰੀ, ਆਪਾਂ ਆਟਾ ਗੁੰਨਣ ਲੱਗੇ ਸੀ। ਆਟਾ ਗੁੰਨ ਕੇ ਆਪਾਂ ਨਾ, ਬਹੁਤ ਸਾਰੀਆਂ ਭੈਣਾਂ ਅਲੱਗ-ਅਲੱਗ ਪ੍ਰੋਡਕਟ ਯੂਜ਼ ਕਰਦੀਆਂ ਵਾਲਾਂ ਲਈ। ਮੈਂ ਅੱਜ ਤੁਹਾਨੂੰ ਦੱਸੂੰਗੀ ਕਿ ਅਸੀਂ ਕੀ ਕੀ ਯੂਜ਼ ਕਰਦੇ ਹਾਂ, ਮੈਂ ਕੀ ਯੂਜ਼ ਕਰਦੀ ਹਾਂ, ਮੈਂ ਕਿੱਦਾਂ ਆਪਣੇ ਵਾਲਾਂ ਦੀ ਕੇਅਰ ਕਰਦੀ ਹਾਂ, ਠੀਕ ਹੈ ਜੀ। ਮੇਰੇ ਵਾਲ ਕਦੀ ਵੀ ਮਤਲਬ ਖਰਾਬ ਨਹੀਂ ਹੁੰਦੇ ਹੈਗੇ। ਮੈਂ ਆਪਣੇ ਵਾਲਾਂ ਨੂੰ ਕਿੱਦਾਂ ਮਤਲਬ
ਸਾਫ਼ ਸੁਥਰੇ ਰੱਖਦੇ ਹਾਂ, ਕਿੱਦਾਂ ਹੀ ਮਤਲਬ ਸ਼ਾਈਨ ਵਗੈਰਾ ਰੱਖਦੇ ਹਾਂ ਅਸੀਂ, ਚਿੱਟੇ ਨਹੀਂ ਹੁੰਦੇ ਹੈਗੇ ਜਲਦੀ ਵਾਲ ਸਾਡੇ। ਤੁਸੀਂ ਵੀ ਉਹ ਵਾਲੇ ਪ੍ਰੋਡਕਟ ਯੂਜ਼ ਕਰਿਓ, ਬਿਲਕੁਲ ਘਰੇਲੂ ਹੈ, ਆਰਗੈਨਿਕ ਜਿਨ੍ਹਾਂ ਨੂੰ ਬੋਲਿਆ ਜਾਂਦਾ, ਠੀਕ ਹੈ। ਬਾਕੀ ਮੈਂ ਤੁਹਾਨੂੰ ਉਹਨਾਂ ਨਾਲ ਸਾਰਿਆਂ ਨਾਲ ਜਾਗਰੂਕ ਕਰਵਾਵਾਂਗੀ। ਇੱਧਰ ਆਪਾਂ ਆਟਾ ਗੁੰਨ ਲਿਆ ਸੀਗਾ, ਮੈਂ ਕਿਹਾ ਚਲੋ ਤੁਹਾਡੇ ਨਾਲ ਉਹ ਵੀ ਵਾਲਾਂ ਬਾਰੇ ਵੀ ਵੀਡੀਓ ਸ਼ੇਅਰ ਕਰਾਂਗੀ। ਤਦ ਤੱਕ ਤੁਸੀਂ ਬਣੇ ਰਹੋ।
ਤੇ ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਛੋਟੇ ਛੋਟੇ ਕੰਮ ਹੋ ਹੀ ਜਾਂਦੇ ਆ, ਹਨਾ ਜੀ। ਤੇ ਮੈਂ ਕਿਹਾ ਨਾਸ਼ਤਾ ਬਣਾ ਲਾਂ, ਆਪਣੇ ਕੰਮਾਂ ਤੋਂ ਫ੍ਰੀ ਹੋ ਕੇ ਫਿਰ ਤੁਹਾਡੇ ਨਾਲ ਮੈਂ ਉਸੇ ਤਰ੍ਹਾਂ ਸੇਮ ਵੀਡੀਓ ਸ਼ੇਅਰ ਕਰੂੰਗੀ।
ਅਸੀਂ ਨਾਸ਼ਤਾ ਅੱਜ ਨਾਸ਼ਤੇ 'ਚ ਬਣਾਉਣ ਲੱਗੇ ਹਾਂ ਜੀ ਫੁਲਕੇ। ਜਿੱਦਣ ਸਾਡੇ ਸਬਜ਼ੀ ਬਚੀ ਹੁੰਦੀ ਹੈ ਨਾ, ਮੈਂ ਫੁਲਕੇ ਹੀ ਜ਼ਿਆਦਾਤਰ ਬਣਾਉਂਦੀ, ਵੈਸੇ ਤਾਂ ਫੁਲਕੇ ਹੀ ਬਣਾਈਦੇ ਨੇ, ਕਿਉਂਕਿ ਪਰੌਂਠੀਆਂ ਜਿਹੜੀਆਂ ਹੁੰਦੀਆਂ ਨੁਕਸਾਨ ਦਿੰਦੀਆਂ। ਕਦੀ ਹੋਇਆ ਐਮਰਜੈਂਸੀ 'ਚ ਬਣਾ ਲਈਆਂ ਨੂਨ ਜਵੈਣ ਵਾਲੀਆਂ ਪਰੌਂਠੀਆਂ ਜਾਂ ਚਟਨੀ ਵਗੈਰਾ ਹੋਵੇ ਤਾਂ। ਬਾਕੀ ਮੈਂ ਵੀ ਤੁਹਾਨੂੰ ਇਹੀ ਕਹੂੰਗੀ ਸਾਰਿਆਂ ਨੂੰ ਕਿ ਪਰੌਂਠੀਆਂ ਖਾਣੀਆਂ, ਤਲੀਆਂ ਚੀਜ਼ਾਂ ਖਾਣੀਆਂ ਬੰਦ ਕਰੋ। ਇਹ ਬਹੁਤ ਜ਼ਿਆਦਾ ਅੱਜ ਕੱਲ੍ਹ ਨੁਕਸਾਨ ਦੇ ਰਹੇ, ਬਹੁਤ ਐਸੇ ਕੇਸ ਆ ਰਹੇ ਹੈ ਕਿ ਸਭ ਕੁਝ ਓਇਲੀ ਵਗੈਰਾ ਫਾਸਟ ਫੂਡ ਨਾਲ ਬੜਾ ਨੁਕਸਾਨ ਹੋ ਰਿਹਾ ਸਰੀਰਾਂ ਨੂੰ। ਬਾਕੀ ਬਣੇ ਰਹੋ ਜੀ, ਮਿਲਦੇ ਹਾਂ ਤੁਹਾਨੂੰ ਹੋਰ ਕੰਮਾਂ ਦੇ ਨਾਲ। ਜੋ ਵੀ ਕਰਾਂਗੇ ਡੇਲੀ ਰੂਟੀਨ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਤੇ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ ਤੁਹਾਡੀ ਰੋਟੀ ਵਾਈਟ ਬਹੁਤ ਆਉਂਦੀ ਹੈ, ਕਿੱਦਾਂ ਆਉਂਦੀ ਹੈ ਜੀ। ਮੈਂ ਵੀ ਤੁਹਾਨੂੰ ਜ਼ਰੂਰ ਦੱਸੂੰਗੀ ਕਿ ਸਾ ਅਸੀਂ ਆਪਣੇ ਆਟੇ ਦੇ ਵਿੱਚ ਕੀ ਪਾਉਂਦੇ ਹਾਂ, ਕੀ ਕੁਛ ਕਿਸ ਤਰ੍ਹਾਂ ਗੁੰਨਦੇ ਹਾਂ, ਇਹ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ।
ਤੇ ਲਓ ਜੀ, ਇਹ ਨੇ ਗੁੜਹਲ ਦੇ ਫੁੱਲ। ਗੁੜਹਲ ਦੇ ਫੁੱਲ ਤੁਸੀਂ ਲਿਆ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ, ਧੋ ਕੇ ਇਹਨਾਂ ਨੂੰ ਸੁਕਾਉਣਾ, ਸੁਕਾ ਕੇ ਤੁਸੀਂ ਇਹਦਾ ਵੀ ਪਾਊਡਰ ਬਣਾਵਾਂਗੇ, ਠੀਕ ਹੈ ਜੀ। ਮੈਂ ਚੰਗੀ ਤਰ੍ਹਾਂ ਇਹਦੀ ਡੰਡੀ ਤੋੜ ਕੇ, ਬਹੁਤ ਕੰਮ ਦੀ ਚੀਜ਼ ਹੈ। ਤੇ ਗੁੜਹਲ ਦੇ ਫੁੱਲ ਤੁਹਾਨੂੰ ਆਮ ਮਿਲ ਜਾਣਗੇ, ਅੱਜ ਕੱਲ੍ਹ ਤੇ ਰੋਡ ਤੇ ਵਗੈਰਾ ਤੇ ਬਹੁਤ ਲੱਗੇ ਹੁੰਦੇ, ਕਈਆਂ ਦੇ ਘਰਾਂ 'ਚ ਵੀ ਲੱਗੇ ਹੁੰਦੇ ਆ।
ਤੇ ਲਓ ਜੀ, ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਮੈਂ ਆਪਣੇ ਸਿਹਤ ਦਾ ਤਾਂ ਤੁਹਾਨੂੰ ਦੱਸਿਆ ਕਿ ਆਪਣਾ ਮੋਟਾਪਾ ਆਪਣਾ ਕਿਵੇਂ ਘਟਦਾ, ਠੀਕ ਹੈ ਜੀ। ਤੇ ਆਪਾਂ ਕੀ ਕੁਝ ਯੂਜ਼ ਕਰਦੇ ਹਾਂ, ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣਾ ਚਾਹੀਦਾ ਹੈ, ਹਨਾ, ਚਾਹ ਨਹੀਂ ਪੀਣੀ ਚਾਹੀਦੀ। ਮੈਂ ਬਹੁਤ ਕੁਝ ਦੱਸਿਆ ਹੈ। ਮੋਟਾਪੇ ਦੇ ਨਾਲ ਨਾਲ ਸਾਨੂੰ ਵਾਲਾਂ ਦੀ ਵੀ ਆਪਣੀ ਕੇਅਰ ਕਰਨੀ ਚਾਹੀਦੀ ਹੈ। ਤੇ ਵਾਲਾਂ ਲਈ ਮੈਂ ਜਿਹੜੇ ਤੁਹਾਨੂੰ ਦਿਖਾ ਰਹੀ ਹਾਂ, ਗੁੜਹਲ ਦੇ ਫੁੱਲ ਦਿਖਾ ਰਹੀ ਹਾਂ ਨਾ, ਜਿਹੜੇ ਰੈੱਡ ਵਾਲੇ, ਆ ਦੇਖੋ ਜੀ ਸੁੱਕ ਕੇ ਕਿੱਦਾਂ ਦੇ ਹੋ ਗਏ ਹੈ। ਵਾਲਾਂ ਲਈ ਮੈਂ ਜੋ ਜੋ ਲੈ ਕੇ ਆਈ ਹਾਂ, ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਆਹ ਦੇਖ ਲਓ, ਆਹ ਆ ਗੁੜਹਲ ਦੇ ਫੁੱਲ, ਔਰ ਸੁਕਾ ਲੈਣੇ ਨੇ ਚੰਗੀ ਤਰ੍ਹਾਂ, ਸੁਕਾ ਕੇ ਇਹਨਾਂ ਨੂੰ ਬਿਲਕੁਲ ਸੁੱਕ ਜਾਣਗੇ। ਤੇ ਆਹ ਦੇਖੋ, ਉਹਦੇ ਉਸ ਤੋਂ ਬਾਅਦ ਮੈਂ ਕੀ ਕੁਛ ਲੈ ਕੇ ਆਈ ਹਾਂ, ਆਹ ਦੇਖੋ ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਹੈ ਜੀ ਆਂਵਲੇ, ਇਹ ਸੁੱਕੇ ਆਂਵਲੇ ਲੈ ਕੇ ਆਈ ਹਾਂ ਮੈਂ, ਠੀਕ ਹੈ। ਇਹ ਸੁੱਕੇ ਆਂਵਲੇ ਆ। ਤੁਸੀਂ ਵੀ ਜੋ ਕੁਝ ਜੇਕਰ ਆਪਣੇ ਚਾਹੁੰਦੇ ਹੋ ਤੁਹਾਡੇ ਵਾਲ ਬਿਲਕੁਲ ਵਧੀਆ ਰਹਿਣ, ਕਾਲੇ ਨਾ ਕਾਲੇ ਹੀ ਰਹਿਣ, ਬਿਲਕੁਲ ਵਾਈਟ ਨਾ ਹੋਣ, ਝੜਦੇ ਵੀ ਆ ਸਾਡੇ ਵਾਲ, ਕਮਜ਼ੋਰੀ ਵੀ ਆ ਜਾਂਦੀ ਵਾਲਾਂ ਦੀ, ਆਪਣੇ ਘਰੇ ਹੀ ਆਪਾਂ ਕੇਅਰ ਕਰ ਸਕਦੇ ਹਾਂ। ਜੋ ਮੈਂ ਲੈ ਕੇ ਆਈ, ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਮੈਂ ਸ਼ੇਅਰ ਕਰਾਂ। ਤੁਸੀਂ ਵੀ ਆਪਣੇ ਵਾਲਾਂ ਦੀ ਘਰੇ ਹੀ ਕੇਅਰ ਕਰ ਸਕਦੇ ਹੋ, ਸਾਨੂੰ ਬਾਜ਼ਾਰ ਦੇ ਮਹਿੰਗੇ ਮਹਿੰਗੇ ਪ੍ਰੋਡਕਟ ਲੈਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ। ਆਂਵਲਾ ਆਹ ਹੈ ਜੀ ਸ਼ਿਕਾਕਾਈ, ਇਹ ਸ਼ਿਕਾਕਾਈ ਦੀਆਂ ਫਲੀਆਂ ਨੇ, ਇਸ ਤਰ੍ਹਾਂ ਦੀਆਂ ਨੇ। ਤੁਸੀਂ ਇਹ ਚੀਜ਼ਾਂ ਪੰਸਾਰੀ ਤੋਂ ਮਿਲ ਜਾਣਗੀਆਂ ਤੇ ਲੈਣੀਆਂ ਕਿੰਨੀਆਂ ਕਿੰਨੀਆਂ ਇਹ ਵੀ ਤੁਹਾਨੂੰ ਮੈਂ ਦੱਸ ਦਿੰਨੀ ਆ। ਪਹਿਲੀ ਵਾਰੀ ਜਦੋਂ ਤੁਸੀਂ ਲੈ ਕੇ ਆਓਗੇ ਸਿਰਫ ਪੰਜਾਹ ਪੰਜਾਹ ਗ੍ਰਾਮ ਲੈ ਕੇ ਆਇਓ, ਪੰਜਾਹ ਗ੍ਰਾਮ ਜਾਂ ਸੌ ਗ੍ਰਾਮ ਹੱਦ ਤੋਂ ਜ਼ਿਆਦਾ, ਠੀਕ ਹੈ। ਇਹ ਚੀਜ਼ਾਂ ਲਿਆ ਕੇ ਨਾ ਸਾਰੀਆਂ ਸੁਕਾ ਲੈਣੀਆਂ ਤੁਸੀਂ।
ਇਹ ਆ ਦੇਖੋ ਜੀ, ਇਹ ਹੈ ਸ਼ਿਕਾਕਾਈ ਦੀਆਂ ਫਲੀਆਂ, ਆਵਲਾ ਤੇ ਇਹ ਹੈ ਜੀ ਮੇਰੇ ਕੋਲ ਰੀਠੇ, ਇਹਨਾਂ ਨੂੰ ਰੀਠੇ ਕਹਿੰਦੇ ਆ। ਆਹ ਦੇਖੋ, ਠੀਕ ਹੈ, ਆਹ ਦੇਖੋ ਜੀ, ਇਹ ਲੈ ਕੇ ਆਈ ਹਾਂ ਮੈਂ ਰੀਠੇ। ਇਹਨਾਂ ਨੂੰ ਤਿੰਨਾਂ ਨੂੰ ਪਹਿਲਾਂ ਮੈਂ ਆਹ ਫੁੱਲ ਸੁਕਾ ਲਏ ਨੇ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੁੱਪ ਲਗਵਾ ਲੈਣੀ ਹੈ, ਠੀਕ ਹੈ। ਧੁੱਪ ਲਗਵਾ ਕੇ ਇਹਨਾਂ ਨੂੰ ਬਿਲਕੁਲ ਸੁਕਾ ਲੈਣਾ, ਸੁਕਾ ਕੇ ਤੁਸੀਂ ਇਹਨਾਂ ਨੂੰ ਪੀਸ ਲੈਣਾ। ਇਹਦੇ ਵਿੱਚ ਤੁਸੀਂ ਚਾਹੋ ਨਾ ਬਾਅਦ ਚੋਂ ਕੜੀ ਪੱਤਾ ਵੀ ਪਾ ਸਕਦੇ ਹੋ, ਠੀਕ ਹੈ। ਤੇ ਬਾਕੀ ਮੈਂ ਲੈ ਕੇ ਆਈ ਹਾਂ ਜੀ, ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਬ੍ਰਿੰਗਰਾਜ, ਬ੍ਰਿੰਗਰਾਜ ਪਾਊਡਰ ਲੈ ਕੇ ਆਈ ਹਾਂ। ਇਹ ਮੈਂ ਕਿਸੇ ਵੀ ਤੁਸੀਂ ਆਰਗੈਨਿਕ ਵਾਲਾ ਲੈ ਕੇ ਆਣਾ ਬ੍ਰਿੰਗਰਾਜ ਪਾਊਡਰ, ਤੁਹਾਨੂੰ ਪੰਸਾਰੀ ਤੋਂ ਮਿਲਣਗੀਆਂ ਸਾਰੀਆਂ ਚੀਜ਼ਾਂ, ਉਹਨਾਂ ਕੋਲ ਸਭ ਕੁਝ ਅਵੇਲੇਬਲ ਹੁੰਦਾ, ਜੋ ਮਰਜ਼ੀ ਤੁਸੀਂ ਲੈ ਸਕਦੇ ਹੋ, ਠੀਕ ਹੈ। ਤੇ ਆ ਵੀ ਲੈ ਲਿਆ, ਬ੍ਰਿੰਗਰਾਜ ਵੀ ਲੈ ਲਿਆ ਤੇ ਆਰਗੈਨਿਕ ਆਹ ਵਾਲੀ ਲੈ ਕੇ ਆਈ ਹਾਂ ਜੀ ਮੈਂ ਇੰਡੀਗੋ ਮਹਿੰਦੀ। ਇਹ ਹਰੀ ਮਹਿੰਦੀ ਹੈ, ਜਿਹੜੀ ਆਪਾਂ ਹਰੀ ਮਹਿੰਦੀ ਪਾਉਂਦੇ ਹਾਂ ਨਾ, ਲੈਂਦੇ ਆ ਲਾਲਾਂ ਵਾਲਾਂ ਦੇ ਉੱਤੇ, ਹੀਨਾ ਵਗੈਰਾ ਲੈ ਕੇ ਆਉਂਦੇ ਹੋ, ਇਹ ਵੀ ਸੁੱਕੀ ਹੁੰਦੀ ਪਰ ਇੰਡੀਗੋ ਆਰਗੈਨਿਕ ਹੈ ਬਿਲਕੁਲ, ਠੀਕ ਹੈ ਜੀ। ਇਹ ਲੈ ਕੇ ਆਈ ਹਾਂ। ਬਾਕੀ ਮੈਂ ਆਪਣੀਆਂ ਪੱਤੀਆਂ ਵੀ ਕਈ ਵਾਰੀ ਮਹਿੰਦੀ ਦੀਆਂ ਜੇ ਮਿਲ ਜਾਣ ਤੁਸੀਂ ਉਹ ਵੀ ਸੁਕਾ ਸਕਦੇ ਹੋ। ਇਹ ਚੀਜ਼ਾਂ ਲੈ ਕੇ ਇਹਨਾਂ ਨੂੰ ਸਾਰਿਆਂ ਨੂੰ ਪੀਸ ਲੈਣਾ। ਇਹਦੇ ਵਿੱਚ ਹੀ ਆਪਾਂ ਨਾ ਗੁੜਹਲ ਦੇ ਫੁੱਲ ਚੰਗੀ ਤਰ੍ਹਾਂ ਸੁਕਾਵਾਂਗੇ, ਧੁੱਪ ਲਗਵਾ ਕੇ ਪੀਸ ਕੇ ਇਹਨਾਂ ਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਇਸੇ ਤਰ੍ਹਾਂ ਤੁਸੀਂ ਵੀ ਆਪਣੇ ਵਾਲਾਂ ਲਈ, ਬਾਕੀ ਪਾਊਡਰ ਬਣਾਉਂਗੀ ਮੈਂ ਬਾਅਦ ਚੋਂ ਬਣਾਉਂਗੀ ਧੁੱਪ ਲੱਗਣ ਤੋਂ ਬਾਅਦ, ਠੀਕ ਹੈ। ਇਹ ਤਾਂ ਮੈਂ ਕਿਹਾ ਚਲੋ ਤੁਹਾਡੇ ਨਾਲ ਦੱਸਦਾਂ, ਵੀਡੀਓ ਸ਼ੇਅਰ ਕਰਦਾ ਕਿ ਤੁਸੀਂ ਇਹ ਚੀਜ਼ਾਂ ਯੂਜ਼ ਕਰਿਆ ਕਰੋ, ਆਰਗੈਨਿਕ ਕੋਸ਼ਿਸ਼ ਕਰਿਆ ਕਰੋ, ਵਾਲਾਂ ਦੀ ਕੇਅਰ ਕਰਿਆ ਕਰੋ। ਪਹਿਲਾਂ ਤਾਂ ਕਰਦੇ ਹੁੰਦੇ ਸੀ ਕਿ ਆਪਾਂ ਦਹੀਂ ਲੱਸੀ ਨਾਲ ਸਿਰ ਧੋ ਲੈਂਦੇ ਸੀ, ਅੱਜ ਕੱਲ੍ਹ ਦਹੀਂ ਲੱਸੀ ਬਹੁਤ ਘੱਟ ਯੂਜ਼ ਕਰਦੀਆਂ ਨੇ ਕੁੜੀਆਂ, ਵਾਲਾਂ ਤੇ ਕਰਦੀਆਂ ਹੀ ਨਹੀਂ ਹੈਗੀਆਂ। ਐਲੋਵੀਰਾ ਵਗੈਰਾ ਵਿੱਚ ਪਾ ਕੇ ਮਹਿੰਦੀ ਦੇ ਵਿੱਚ ਇਹ ਚੀਜ਼ਾਂ ਪਾ ਕੇ ਆਪਾਂ ਕਰਦੇ ਹਾਂ। ਬਾਕੀ ਆਹ ਚੀਜ਼ਾਂ ਦੇ ਨਾਲ ਤੁਸੀਂ ਆਪਣੇ ਵਾਲਾਂ ਦੀ ਕੇਅਰ ਕਰਨਾ, ਦੇਖਿਓ ਤੁਹਾਡੇ ਵਾਲ ਲੰਬੇ ਵੀ ਹੋਣਗੇ, ਕਾਲੇ ਵੀ ਹੋਣਗੇ ਤੇ ਬਹੁਤ ਵਧੀਆ ਹੋਣਗੇ, ਠੀਕ ਹੈ ਜੀ। ਮੇਰੇ ਦਿੱਤੇ ਹੋਏ ਸਾਰੀਆਂ ਚੀਜ਼ਾਂ ਓਰੀਜਨਲ ਮੈਂ ਜੋ ਯੂਜ਼ ਕਰਦੀ ਹਾਂ, ਮੇਰੇ ਵਾਲ ਬਹੁਤ ਚਿੱਟੇ ਹੋ ਚੁੱਕੇ ਸੀਗੇ ਤੇ ਮੇਰੇ ਵਾਲ ਹੁਣ ਬਿਲਕੁਲ ਠੀਕ ਹੋ ਗਏ। ਮੇਰੇ ਅੱਗੋਂ ਅੱਗੋਂ ਵਾਲ ਖਰਾਬ ਹੋ ਗਏ ਸੀ, ਬਾਕੀ ਮਹਾਰਾਜ ਦੀ ਦਇਆ ਨਾਲ ਹਾਲੇ ਤੱਕ ਕਾਲੇ ਆ। ਤੁਸੀਂ ਵੀ ਮੇਰੀ ਤਰ੍ਹਾਂ ਆਪਣੇ ਵਾਲਾਂ ਦੀ ਕੇਅਰ ਕਰੋ, ਤੁਹਾਡੇ ਸਾਲੋਂ ਸਾਲ ਵਾਲ ਵਧੀਆ ਰਹਿਣਗੇ। ਇਹਨਾਂ ਨੂੰ ਧੁੱਪ ਲਾ ਕੇ ਆਪਾਂ ਪੀਸਾਂਗੇ, ਪੀਸ ਕੇ ਫਿਰ ਆਪਾਂ ਜਿੱਦਾਂ ਵੀ ਮੈਂ ਜਿਸ ਦਿਨ ਮਹਿੰਦੀ ਲਾਉਂਗੀ, ਕੁਆਂਟੀਟੀ ਰੱਖਣੀ ਹੈ ਤੁਸੀਂ ਇਹਨਾਂ ਨੂੰ। ਜਿਹੜੀਆਂ ਨੇ ਆਹ ਚੱਲੀਆਂ ਚੀਜ਼ਾਂ ਨੇ, ਇਹਨਾਂ ਨੂੰ ਜੀ ਆਪਾਂ ਬੋਇਲਡ ਕਰਨਾ ਪਾਣੀ ਦੇ ਵਿੱਚ, ਉਬਾਲਾ ਦੇ ਕੇ ਇੱਕ ਚਮਚ ਪਾ ਕੇ ਵਿੱਚ ਆਹ ਵਾਲੀ ਇੰਡੀਗੋ ਇਹ ਵੀ ਮਿਕਸ ਕਰ ਦੇਣਾ, ਬ੍ਰਿੰਗਰਾਜ ਪਾਊਡਰ ਵੀ ਵਿੱਚੇ ਪਾਊਡਰ ਬਣਾ ਕੇ, ਤੇ ਇਹ ਇੰਡੀਗੋ ਮਹਿੰਦੀ ਜਿੰਨੀ ਤੁਸੀਂ ਆਪਣੇ ਵਾਲਾਂ ਦੇ ਹਿਸਾਬ ਨਾਲ ਲਾਣੀ ਹੈ, ਲਾ ਕੇ ਘੋਲ ਕੇ ਲਾ ਸਕਦੇ ਹੋ। ਇਹ ਫਿਰ ਮਹਿੰਦੀ ਲਗਾ ਕੇ ਤੁਸੀਂ ਆਪਣੇ ਵਾਲਾਂ ਨੂੰ ਤਿੰਨ ਘੰਟੇ ਬਾਅਦ ਧੋਣਾ, ਠੀਕ ਹੈ ਜੀ। ਵਿੱਚ ਐਲੋਵੀਰਾ ਵੀ ਪਾ ਸਕਦੇ ਹੋ। ਬਾਕੀ ਮੈਂ ਤੁਹਾਨੂੰ ਜਿੱਦਾਂ ਮੈਨੂੰ ਫਿਰ ਕਈ ਭੈਣਾਂ ਕਮੈਂਟ ਕਰ ਦਿੰਦੀ ਕਿੰਨੇ ਕਿੰਨੇ ਚਮਚ ਪਾਣੇ ਹੈ, ਕਿੰਨੇ ਵਾਰੀ ਘੋਲਣੀ ਹੈ, ਘੋਲ ਕੇ ਤੁਸੀਂ ਇਹਨੂੰ ਰਾਤ ਨੂੰ ਰੱਖਣੀ ਹੈ। ਜਿੰਨਾ ਕੋਸ਼ਿਸ਼ ਕਰਿਓ ਔਰ ਲੋਹੇ ਦੀ ਕੜਾਈ ਯੂਜ਼ ਕਰਨੀ ਹੈ, ਠੀਕ ਹੈ। ਜੇਕਰ ਤੁਹਾਨੂੰ ਵਧੀਆ ਕਹਿਣਾ ਮਿਲ ਜਾਵੇ ਨਾ ਕੜਾਈ ਲੋਹੇ ਵਾਲੀ, ਉਹ ਵਾਲੀ ਲਈ। ਅੱਜ ਕੱਲ੍ਹ ਪਤਾ ਨਹੀਂ ਕਿਹੜਾ ਬਰਤਨ ਆ ਰਿਹਾ, ਸਰਬਲੋ ਦੀ ਕੜਾਈ, ਉਹਦੇ ਵਰਗੀ ਤਾਂ ਰੀਸ ਨਹੀਂ ਹੈਗੀ। ਜੇ ਸਰਬਲੋ ਮਿਲਦਾ ਤਾਂ ਤੁਸੀਂ ਸਰਬਲੋ ਦੀ ਭਾਂਡਾ ਲੈ ਸਕਦੇ ਹੋ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਹੋਰ ਕੰਮਾਂ ਦੇ ਨਾਲ, ਬਣੇ ਰਹੋ ਤਦ ਤੱਕ, ਠੀਕ ਹੈ। ਮੈਂ ਆਪਣਾ ਇਹ ਸੁਕਾਉਣ ਲੱਗੀ ਸੀ ਪੀਸਣ ਲਈ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਅੱਜ ਇਹ ਵੀ ਵੀਡੀਓ ਸ਼ੇਅਰ ਕਰਾਂ। ਤੁਸੀਂ ਵੀ ਆਪਣੇ ਘਰੇ ਭੈਣਾਂ ਵਾਲਾਂ ਦੀ ਕੇਅਰ ਕਰੋ, ਵਾਲਾਂ ਨੂੰ ਬਿਲਕੁਲ ਆਪਣੇ ਘਰੇ ਐਨ ਮੁਲਾਇਮ ਬਣਾ ਸਕਦੇ ਹੋ। ਬਾਹਰ ਮਹਿੰਗੇ ਮਹਿੰਗੇ ਨਾ ਤਾਂ ਪ੍ਰੋਡਕਟ ਲਾਓ, ਨਾ ਹੀ ਮਹਿੰਗੇ ਉਹਨਾਂ 'ਚ ਬਿਊਟੀ ਪਾਰਲਰਾਂ 'ਚ ਜਾਓ, ਠੀਕ ਹੈ ਜੀ। ਤੇ ਲਓ ਜੀ, ਇਹ ਵਾਲੇ ਜ਼ਰੂਰੀ ਨਹੀਂ ਹੈਗੇ ਕਿ ਆਪਾਂ ਸਾਬਤ ਹੀ ਲਿਆਣੇ। ਜੇਕਰ ਤੁਸੀਂ ਚਾਹੋ ਨਾ ਤੇ ਪੰਸਾਰੀ ਕੋਲੋਂ ਪੀਸਿਆ ਪਸਾਇਆ ਵੀ ਸਾਰਾ ਕੁਝ ਲੈ ਸਕਦੇ ਹੋ। ਬਸ ਇਹ ਚੀਜ਼ਾਂ ਦਾ ਧਿਆਨ ਰੱਖਿਓ, ਆਮਲਾ, ਰੀਠਾ, ਸ਼ਿਕਾਕਾਈ ਤੇ ਬ੍ਰਿੰਗਰਾਜ, ਠੀਕ ਹੈ ਜੀ। ਆਰਗੈਨਿਕ ਮਹਿੰਦੀ ਲੈ ਕੇ ਆਇਓ ਤੇ ਇਹ ਚੀਜ਼ਾਂ ਦਾ ਵੀ ਤੁਸੀਂ ਆਪਣੇ ਆਪ ਹੀ ਇੰਡੀਗੋ ਮਹਿੰਦੀ ਲੈ ਆਣਾ, ਠੀਕ ਹੈ ਜੀ। ਇਹ ਵਿੱਚ ਮਿਕਸ ਕਰਕੇ ਇੱਕ ਚਮਚ ਇਹਦਾ ਪਾ ਕੇ ਤੁਸੀਂ ਵਧੀਆ ਤਰੀਕੇ ਨਾਲ ਆਪਣੇ ਵਾਲਾਂ ਨੂੰ ਲਾ ਸਕਦੇ ਹੋ। ਜੇਕਰ ਤੁਹਾਡੇ ਕੋਲ ਮਿਕਸੀ ਹੈ ਤੇ ਘਰੇ ਪੀਸ ਲਓ, ਉਹਦੇ ਵਰਗੀ ਦੇਖੋ ਰੀਸ ਨਹੀਂ ਹੁੰਦੀ ਕਿ ਆਪਣੇ ਹੱਥਾਂ ਨਾਲ ਪੀਸ ਜਾਂਦਾ। ਬਸ ਪਾਊਡਰਾਂ ਦਾ ਇਹ ਹੁੰਦਾ ਕਿ ਪਤਾ ਨਹੀਂ ਹੁੰਦਾ ਕੁਝ ਮਿਲਾਵਟ ਨਾ ਕਰ ਦਿੱਤੀ ਹੋਵੇ, ਇਹ ਚੀਜ਼ ਹੁੰਦੀ ਹੈ। ਤੇ ਗੁੜਹਲ ਦੇ ਫੁੱਲ ਤੁਹਾਨੂੰ ਵੈਸੇ ਪੰਸਾਰੀ ਕੋਲੋਂ ਵੀ ਮਿਲ ਜਾਣਗੇ ਕਿ ਨਹੀਂ, ਤੇ ਅੱਜ ਕੱਲ੍ਹ ਆਮ ਮਿਲ ਹੀ ਜਾਂਦੇ ਨੇ ਬੂਟਿਆਂ ਤੋਂ। ਤੋ ਇਹਨਾਂ ਨੂੰ ਸਾਫ਼ ਕਰਕੇ ਇੱਕ ਵਾਰੀ ਸੁਕਾ ਸਕਦੇ ਹੋ ਤੁਸੀਂ। ਦੇਖੋ ਪਹਿਲਾਂ ਰੰਗ ਕਿੱਦਾਂ ਦਾ ਸੀ, ਸੁੱਕ ਕੇ ਇਹਨਾਂ ਦਾ ਕਿੰਨਾ ਵਧੀਆ ਰੰਗ ਕਿ ਮਤਲਬ ਹੋਰ ਤਰ੍ਹਾਂ ਦਾ ਹੋ ਗਿਆ। ਬਸ ਇਹ ਚੀਜ਼ਾਂ ਦਾ ਖਾਸ ਧਿਆਨ ਰੱਖਿਓ ਤੁਸੀਂ, ਠੀਕ ਹੈ ਜੀ।